ਨਾਚ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਦੀਆਂ ਦੋ ਖੇਪਾਂ ਜੜੀਆਂ ਨੇ ਉਬਰਾਮ ਕੀਤੀਆਂ ਗਈਆਂ ਨੇ ਤੇ ਦੱਸਦੇ ਇਹ ਭਾਰਤ ਪਾਕਿਸਤਾਨ ਬਮਿਆਲ ਸਰਹੱਦ ਨੇੜੇ ਪਹਿਲੀ ਵਾਰ ਡਰੋਨ ਰਾਹੀਂ ਗਤੀਵਿਧੀ ਅਤੇ ਹੈਰੋਇਨ ਸੁੱਟੇ ਜਾਣ ਦੇ ਮਾਮਲੇ ਜੁੜੇ ਨੇ ਉਹ ਸਾਹਮਣੇ ਆਏ ਨੇ ਤੇ ਤਿੰਨ ਦਿਨਾਂ ਦੇ ਅੰਦਰ ਡਰੋਨ ਤੋਂ ਹੈਰੋਇਨ ਦੀਆਂ ਦੋ ਖੇਪਾਂ ਜੜੀਆਂ ਨੇ ਉਬਰਾਮ ਕੀਤੀਆਂ ਗਈਆਂ ਨੇ ਜਦੋਂ ਕਿ ਇਸ ਖੇਤਰ ਵਿੱਚ ਤਿੰਨ ਡਰੋਨ ਪੁਲਿਸ ਅਤੇ ਬੀਐਸਐਫ ਹਿਰੋਇਨ ਦੀ ਖੇਪ ਲੈਣ ਵਾਲੇ ਵਿਅਕਤੀ ਦਾ ਜਿਹੜਾ ਹੈ ਕੋਈ ਸੁਰਾਗ ਨਹੀਂ ਲੱਗ ਸਕਿਆ ਹੈ ਤੇ ਐਸਐਸਪੀ ਪਠਾਨਕੋਟ ਦਾ ਦਾਵਾ ਹੈ ਕਿ ਹਿਰੋਇਨ ਬਰਾਮਦ ਕਰਨ ਵਾਲੇ ਨੂੰ ਕਾਬੂ ਕਰਨ ਦੇ ਲਈ ਟੀਮਾਂ ਜੜੀਆਂ ਨੂੰ ਬਣਾਈਆਂ ਗਈਆਂ ਨੇ ਤੇ ਜਲਦ ਹੀ ਉਹ ਕਾਬੂ ਵੀ ਕਰ ਲਿਆ ਜਾਵੇਗਾ। ਦਿੱਤੇ ਹੀ ਸੋਮਵਾਰ ਨੂੰ ਬਮਿਆਲ ਸਰਹੱਦ ਨੇੜੇ ਪਿੰਡ ਅਖਵਾੜਾ ਨੇੜਿਓਂ ਅਜੜਾਇਆ ਪੁਲਿਸ ਅਤੇ ਬੀਐਸਐਫ ਨੂੰ 1 ਕਿਲੋ 112 ਗ੍ਰਾਮ ਹੈਰੋਇਨ ਦੇ ਦੋ ਪੈਕੇਟ ਜਿਹੜੇ ਨੇ ਉਹ ਬਰਾਮਦ ਹੋਏ ਨੇ ਤੇ ਇਸ ਸਬੰਧੀ ਥਾਣਾ ਨਰੋਜ ਜੰਗਲ ਸਿੰਘ ਵਿਚਣ ਪਛਾਤੇ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਤੇ ਇਸ ਤੋਂ ਪਹਿਲਾਂ ਜਿਹੜਾ ਹੈ ਇਸ ਤੋਂ 3 ਦਿਨ ਪਹਿਲਾਂ ਵੀ 16 ਨਵੰਬਰ ਨੂੰ ਅਖਵਾੜਾ ਨੇੜੇ ਪਾਕਿਸਤਾਨ ਸਰਹੱਦ ਤੋਂ ਡਰੋਨ ਰਾਹੀਂ ਭੇਜੀ ਗਈ 540 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਡਰੋਨ ਦੀਆਂ ਗਤੀਵਧੀਆਂ ਜੁੜੀਆਂ ਨੇ ਉਹ ਹੋ ਚੁੱਕੀਆਂ ਨੇ ਤੇ ਉੱਥੇ ਹੀ 9 ਨਵੰਬਰ ਨੂੰ ਪਿੰਡ ਮੱਖਣਪੁਰ ਤੋਂ ਪਾਕਿਸਤਾਨੀ ਡਰੋਨ ਅਤੇ 540 ਗ੍ਰਾਮ ਹੈਰੋਇਨ ਜਿਹ ਬ੍ਰਾਹਮਕੀਤੀ ਗਏ ਸੀ ਤੇ 8 ਨਵੰਬਰ ਦੀ ਰਾਤ ਨੂੰ ਬੀਐਸਰ ਦੇ ਜਵਾਨਾਂ ਨੇ ਪਾਕਿਸਤਾਨ ਡਰੋਨ ਦੀ ਗਤੀਵਿਧੀ ਰਿਕਾਰਡ ਜਿਹੜੀ ਉਹ ਕੀਤੀ ਸੀ ਤੇ ਉੱਥੇ ਹੀ 3 ਨਵੰਬਰ ਨੂੰ ਪਿੰਨਖਵਾੜਾ ਵਿੱਚ ਇੱਕ ਡਰੋਨ ਜਿਹੜਾ ਹੈ ਉਹ ਮਿਲਿਆ ਸੀ ਤੇ ਸਾਂਝੀਆਂ ਟੀਮਾਂ ਜੜੀਆਂ ਨੇ ਪੁਲਿਸ ਦੇ ਵੱਲੋਂ ਬਣਾ ਕੇ ਇਹਨਾਂ ਦੀ ਤਲਾਸ਼ੀ ਅਭਿਆਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਆਖਿਰ ਇਹ ਮਾਮਲਾ ਹੈ ਕੀ ਹੈ ਭਾਰਤ ਸੇ ਪਾਕਿਸਤਾਨ ਸਰਹੱਦ ਤੇ ਜ਼ਿਲ੍ਹੇ ਦੀਆਂ ਬਮਿਆਲ ਸਰਹੱਦ ਤੇ ਵੱਡੀਆਂ ਡਰੋਨ ਗਤੀਵਿਧੀਆਂ ਨੂੰ ਲੈ ਕੇ ਪੁਲਿਸ ਤੇ ਬੀਐਸਐਫ ਵੱਲੋਂ ਤਲਾਸ਼ੀ ਮੁਹਿੰਮ ਜਿਹੜੀ ਹੈ ਉਚਾਈ ਜਾ ਰਹੀ ਹੈ ਤੇ ਪਠਾਨਕੋਟ ਪੁਲਿਸ ਨੇ ਟੀਮਾਂ ਦਾ ਗਠਨ ਜੜਿਆ ਉਹ ਕੀਤਾ ਹੈ ਤੇ ਐਸਐਸਪੀ ਦਰਜੰਦਰ ਸਿੰਘ ਢਿੱਲੋਂ ਨੇ ਜਾਣਕਾਰੀ ਸਾਂਝੀ ਕੀਤੀ। ਅ ਸਰ ਕੀ ਹੈਗਾ ਡਰੋਨ ਐਕਟੀਵਿਟੀਆਂ ਦਾ? ਜੀ ਇਸ ਤਰ੍ਹਾਂ ਕਿ 16 ਤਰੀਕ ਨੂੰ ਜਿਹੜੀ ਆ ਖਵਾੜਾ ਪਿੰਡ ਆ ਇਹ ਬਾਰਡਰ ਤੋਂ ਤਕਰੀਬਨ 2.5 ਕਿਲੋਮੀਟਰ ਦੀ ਦੂਰੀ ਤੇ ਆ ਤੇ ਇਸ ਬਾਰਡਰ ਸਾਈਡ ਤੇ ਡਰੋਨ ਐਕਟੀਵਿਟੀ ਹੋਈ ਸੀ ਜਿਹੜੇ ਜਿਹੜਾ ਕਿ ਪਾਕਿਸਤਾਨ ਸਾਈਡ ਤੋਂ ਡਰੋਨ ਹੈਗਾ ਆ ਉਹ ਨਾਰਕੋਟਿਕਸ ਦੀ ਇੱਕ ਛੋਟੀ ਥੀਪ ਆ ਔਰ ਡਰੋਨ ਵੀ ਨੈਨੋ ਡਰੋਨਸ ਹੈਗੇ ਆ ਜਿਹੜੇ ਛੋਟੇ ਕਿਸਮ ਦੇ ਡਰੋਨਸ ਆ ਉਹਨਾਂ ਨੇ ਇੱਕ ਅੱਧਾ ਕਿਲੋ ਜਿਹੜਾ ਹੈਗਾ ਆ 500 540 ਗ੍ਰਾਮ ਜਿਹੜੀ ਹੈਰੋਨ ਦੀ ਡਰਾਪਿੰਗ ਕੀਤੀ ਸੀ ਔਰ ਉਸ ਤੋਂ ਬਾਅਦ ਕੱਲ ਫਿਰ ਜਿਹੜੇ ਹੈਗੇ ਆ ਉਸ ਏਰੀਆ ਦੀ ਇੰਟੈਂਸਿਵ ਸਰਚ ਕੀਤੀ ਜਾ ਰਹੀ ਸੀ ਪੰਜਾਬ ਪੁਲਿਸ ਦੇ ਸਾਡੀਆਂ ਟੀਮਸ ਕੋਲੋਂ ਤੇ ਬੀਐਸਐਫ ਨਾਲ ਸਾਂਝੀ ਸਰਚ ਅਪਰੇਸ਼ਨ ਸੀ ਉਸ ਲੋਕੇਸ਼ਨ ਦੇ ਨੇੜੇ ਤੇੜਿਓਂ ਅ ਇੱਕ ਨੂੰ ਜਿਹੜੇ 80 ਗ੍ਰਾਮ ਹੋਰ ਹੈਰੋਨ ਦੇ ਜਿਹੜੀ ਸਾਨੂੰ ਦੋ ਪੈਕੇਟ ਮਿਲੇ ਆ ਮਤਲਬ ਕਿ 5 5 500 ਗ੍ਰਾਮ ਦੇ ਦੋ ਪੈਕੇਟ ਨੇ ਇਹ ਵੀ ਉਹਦਾ ਹਿੱਸਾ ਹੀ ਅਸੀਂ ਸਮਝ ਰਹੇ ਹਾਂ ਕਿ ਉਹਦਾ ਹਿੱਸਾ ਹੀ ਹੈ ਅ ਦੇਖੋ ਜਿਹੜੀ ਇਹ ਡਰੋਨ ਦੀ ਡਰਾਪਿੰਗ ਹੈ ਹੈਰੋਇਨ ਦੀ ਇਹ ਪਹਿਲਾ ਇੱਕ ਡਰੋਨ ਜਿਹੜਾ ਹੈਗਾ ਸਾਨੂੰ ਰਿਕਵਰ ਹੋਇਆ ਸੀਗਾ ਉਹ ਜਿਹੜਾ ਹੈਗਾ ਉਹ ਕਿਸੇ ਕਾਰਨ ਕਰਕੇ ਕ੍ਰੈਸ਼ ਹੋ ਗਿਆ ਸੀ ਕ੍ਰੈਸ਼ ਡਰੋਨ ਨੂੰ ਸਾਨੂੰ ਰਿਕਵਰ ਹੋ ਚੁੱਕਾ ਆ ਉਹ ਸਾਡੇ ਡਰੋਨ ਰਿਕਵਰ ਹੋਣ ਤੋਂ ਬਾਅਦ ਸਾਡੇ ਕੋਲ ਕਾਫੀ ਮਹੱਤਵਪੂਰਨ ਸੂਚਨਾਵਾਂ ਜਿਹੜੀਆਂ ਸਾਡੇ ਹੱਥੇ ਇਨਵੈਸਟੀਗੇਸ਼ਨ ਚ ਲੱਗੀਆਂ ਹੁਣ ਇਹ ਜਿਹੜੀ ਰਿਕਵਰੀ ਦੋ ਵਾਰੀ ਹੋਈ ਆ ਇਹ ਉਸ ਏਰੀਆ ਦੇ ਵਿੱਚ ਜਿਹੜੀ ਪੁਲਿਸ ਦੀ ਸਾਡੇ ਜਿਹੜੀਆਂ ਕਵਾਂਡੋ ਟੀਮਸ ਹੈਗੀਆਂ ਤੇ ਬੀਐਸਐਫ ਦੀ ਆ ਜਿਆਦਾ ਸਖਤੀ ਕਾਰਨ ਕਿਉਂਕਿ ਉਸੇਰੀ ਨੂੰ ਡੋਮਿਨੇਟ ਕੀਤਾ ਹੋਇਆ ਦਿਨ ਦੇ ਰਾਤ ਟਾਈਮ ਵੀ ਤੇ ਰਾਤ ਨੂੰ ਤਾਂ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਆ ਤੋਂ ਮੈਂ ਸਮਝਦਾ ਕਿ ਜਿਹੜੀ ਡਰੋਨ ਰਹੀਂ ਡਰਾਪਿੰਗ ਕੀਤੀ ਗਈ ਆ ਡਰਾਪਿੰਗ ਨੂੰ ਦਾ ਰਸੀਵਰ ਵੀ ਕੋਈ ਨਾ ਕੋਈ ਹੋਣਾ ਚਾਹੀਦਾ ਔਰ ਰਸੀਵਰ ਜਿਹੜਾ ਹੈਗਾ ਉਹ ਲੈਣ ਵਾਸਤੇ ਨਹੀਂ ਆ ਰਿਹਾ ਕਿਉਂਕਿ ਸ਼ਾਇਦ ਇਸ ਡਰ ਤੋਂ ਕਿ ਉੱਥੇ ਉਹ ਆਏਗਾ ਤਾਂ ਪਕੜਾ ਜਾਏਗਾ ਸੋ ਜਿਹੜੀ ਡੋਨ ਡਰਾਪਿੰਗ ਆ ਇਹ ਹੋਈ ਆ ਉਸ ਤੋਂ ਬਾਅਦ ਜਿਹੜੀ ਹੈਗੀ ਆ ਇਹ ਦੀ ਰਿਕਵਰੀ ਹੋ ਚੁੱਕੀ ਆ ਤੇ ਅਸੀਂ ਜਿਹੜਾ ਇੱਥੋਂ ਰਿਸਿਵਰ ਹੈਗਾ ਇੰਡੀਅਨ ਸਾਈਡ ਤੋਂ ਜਿਹੜਾ ਰਿਸਿਵਰ ਹੈ ਜਿਹੜੀ ਕਿ ਇਹ ਹੈਰੋਨ ਦੀ ਰিসিਵਿੰਗ ਲੈ ਰਿਹਾ ਉਹਦੇ ਅਸੀਂ ਕਾਫੀ ਉਹਦੇ ਨੇੜੇ ਜਿਹੜੇ ਹੈ ਕਿ ਸਾਡੀਆਂ ਟੀਮ ਜਿਹੜੀਆਂ ਪਹੁੰਚ ਚੁੱਕੀਆਂ ਔਰ ਜਲਦੀ ਉਹ ਸਾਡੀ ਗ੍ਰਿਫਤ ਵਿੱਚ ਹੋਏਗਾ ਔਰ ਉਹਨੂੰ ਅਸੀਂ ਜਿਹੜਾ ਹੈਗਾ ਯਾ ਇੱਕ ਅ ਨਮੂਨੇ ਦਾ ਜਿਹੜਾ ਹੈਗਾ ਯਾ ਉਸ ਨੂੰ ਇਸ ਕੇਸ ਦੇ ਵਿੱਚ ਕਾਨੂੰਨ ਮੁਤਾਬਕ ਜਿਹੜੀ ਸਜ਼ਾ ਦਿਵਾਵਾਂਗੇ ਸਰ ਕੋਈ ਇੰਟਰਨੈਸ਼ਨਲ ਕਾਲ ਕੋਲ ਜਾਂ ਕੋਈ ਪ੍ਰਿੰਟਸ ਮਿਲੇ ਹੈ ਕਿਾ ਨੈਟਵਰਕ ਤੇ ਕੁਝ ਜੀ ਇਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਜਿਹੜੇ ਹੈ ਮਤਲਬਪੂਰਨ ਤੇ ਸਿਕਰਟ ਹਿੱਸੇ ਹੁੰਦੇ ਹਨ ਉਹਨਾਂ ਨੂੰ ਅਸੀਂ ਐਕਸਪਲੋਰ ਨਹੀਂ ਕਰ ਸਕਦੇ ਕਿ ਸਾਡੇ ਕੋਲ ਕਿਸ ਤਰ੍ਹਾਂ ਦੀਆਂ ਸੂਚਨਾਵਾਂ ਨੇ ਪਰ ਸਾਡੇ ਕੋਲ ਕਾਫੀ ਮਤਲਬਪੂਰਨ ਤੇ ਇੰਪੋਰਟੈਂਟ ਤੇ ਨੇੜੇ ਲੱਗਣ ਵਾਲੀਆਂ ਕਾਫੀ ਸਾਰੀਆਂ ਸੂਚਨਾਵਾਂ ਇਕੱਤਰ ਹੋ ਚੁੱਕੀਆਂ ਇਕੱਤਰ ਸਾਫਕਾ ਸਰ ਐਮਐਲਏ ਨੇ ਕੱਲ ਪਰਸੋਂ ਇਹ ਸਟੇਟਮੈਂਟ ਦਿੱਤੀ ਆ ਕਿ ਉਥੇ ਕੁਝ ਜਿਹੜੇ ਮਾਈਨਗਰੀਆਂ ਗੱਡੀਆਂ ਹੁੰਦੀਆਂ ਉਹਨਾਂ ਦੇ ਵਿੱਚ ਵੀ ਕੁਝ ਸੋਸ ਆ ਸਕਦੇ ਆ ਜਿਹੜੇ ਇੱਕ ਕੈਰੀਅਰਸ ਤੇ ਇਸ ਤਰ੍ਹਾਂ ਦਾ ਵੀ ਉਹ ਇਹਦੇ ਲਈ ਵੀ ਕੋਈ ਚੈੱਕ ਹੈ ਉਸ ਏਰੀਆ 'ਚ ਅਸੀਂ ਵਸੇ ਹਰੇਕ ਜਿਹੜਾ ਉਸ ਬਾਹਰਲੇ ਏਰੀਆ ਦਾ ਆ ਰਹਿਆ ਨਾ ਲੋਕਲਸ ਦਾ ਦੇਖੋ ਪਿੰਡਾਂ ਦੀ ਰੂਪਰੇਖਾ ਇਦਾਂ ਦੀ ਹੈ ਕਿ ਉੱਥੇ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਬਹੁਤ ਸਟਰੋਂਗ ਆ ਔਰ ਲੋਕ ਬੜੇ ਅਲਰਟ ਆ ਜਿੱਦਣ ਪਹਿਲੇ ਦਿਨ ਵੀ ਡਰੋਨ ਆਇਆ ਤਾਂ ਲੋਕਾਂ ਨੇ ਸਾਈਟਿੰਗ ਕਰ ਦਿੱਤੀ ਸੀਗੀ ਔਰ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਫਾਰਮ ਕਰਤਾ ਸੀ ਉਸ ਏਰੀਆ ਚ ਵੈਸੇ ਵੀ ਕੋਈ ਬਾਹਰੋਂ ਆਉਂਦਾ ਤੇ ਉੱਥੇ ਦੀਆਂ ਸਾਡੀਆਂ ਲੋਕਲ ਜੜੀਆਂ ਹੈਗੀਆਂ ਵੀ ਡੀ ਸੀਸ ਆ ਸਾਨੂੰ ਇਮੀਡੀਏਟਲੀ ਦੱਸ ਦਿੰਦੇ ਆ ਕਿ ਸਾਡੇ ਏਰੀਆ ਚ ਬਾਹਰਲੇ ਬੰਦੇ ਦੀ ਪਹੁੰਚ ਹੋ ਰਹੀ ਆ ਪਰ ਅਸੀਂ ਆਪਣੇ ਪੱਧਰ ਦੇ ਉੱਤੇ ਜਿਹੜੇ ਬਾਹਰੋਂ ਲੋਕ ਉਸ ਏਰੀਆ ਚ ਮੂਵਮੈਂਟ ਕਰ ਰਹੇ ਦਿਨ ਦੇ ਵਕਤ ਔਰ ਰਾਤ ਦੇ ਵਕਤ ਉਹਨਾਂ ਨਾਲ ਅਸੀਂ ਸਖਤੀ ਨਾਲ ਪੁਸ਼ਕਿਸ਼ ਕਰ ਰਹੇ ਆ ਕਿ ਕਿੱਥੋਂ ਕਿਸ ਮਕਸਦ ਲਈ ਕਿਉਂ ਇਸ ਏਰੀਆ ਚ ਆਇਆ ਹੋਇਆ ਉੱਤਰ ਤੇ ਜਿਹੜੇ ਪਿੰਡ ਨੇ ਅਖਵਾੜਾ ਜਾਂ ਲਾਗੇ ਸਕੇ ਆ ਉਹ ਅਲੈਜ ਕਰ ਰਹੇ ਨੇ ਵੀ ਰਾਤ ਸਮੇ ਮਾਈਨਿੰਗ ਚੋਰੀ ਛਿਪ ਇਨੂੰ ਚੈੱਕ ਕਰਨ ਦੇ ਲਈ ਆਪਣਾ ਪੁਲਿਸ ਦਾ ਕੀ ਨੈਟਵਰਕ ਦੇਖੋ ਪ੍ਰਾਇਮਰੀ ਡਿਊਟੀ ਤਾਂ ਹੈਗੀ ਮਾਈਨਿੰਗ ਡਿਪਾਰਟਮੈਂਟ ਦੀ ਪਰ ਅਸੀਂ ਕਿਉਂਕਿ ਇਨਫੋਰਸ ਕਰਦੇ ਹਾਂ ਉਹਨਾਂ ਨਾਲ ਮਿਲ ਕੇ ਇਨਫੋਰਸ ਕਰਦੇ ਹਾਂ ਅਸੀਂ ਵੀ ਉਹਨਾਂ ਨੂੰ ਚੈੱਕ ਕਰਾਂਗੇ ਇਸ ਬਾਰੇ ਮਾਈਨਿੰਗ ਡਿਪਾਰਟਮੈਂਟ ਨੂੰ ਅਸੀਂ ਜਿਹੜਾ ਰਾਵੀ ਕੈਚਮੈਂਟ ਏਰੀਆ ਉਹਦੇ ਨਾਲ-ਨਾਲ ਜਿੱਥੇ ਵੀ ਇਲੀਗਲ ਮਾਈਨਿੰਗ ਆ ਉਹਨਾਂ ਬਾਰੇ ਉਹਨਾਂ ਨੂੰ ਸੂਚਿਤ ਕਰ ਦਿੱਤਾ ਬਾਕੀ ਅਸੀਂ ਆਪਣੇ ਪੱਧਰ ਤੇ ਸਖਤੀ ਨਾਲ ਕੋਈ ਸਪੈਸ਼ਲ ਆਪਰੇਸ਼ਨ ਦੁਆਰਾ ਇਸਦੇ ਵੀ ਇੰਤਜ਼ਾਮ ਕਰਾਂਗੇ ਚਾਹੇ ਕਿਉਂ ਨੋ ਇਹ ਸਰ ਜੀਓ ਹੈਰੋਇਕ ਐਕਟੀਵਿਟੀ ਹੈ ਮੈਲੇ ਪਮਿਆਰ ਚੱਕਰ ਤੇ ਆਈ ਇੰਡੀਆ ਮੈਂ ये फर्स्ट टाइम ये बढ़ रही है कैसे और अपना सेकेंड डिफेंस ऑफ लाइन भी है इसके बावजूद और डीडी भी डिफरेंस कमेटी ना भी है तो ये बढ़ रही है क्या है देखो तो जो ड्रोन एक्टिविटी है दैट इज फ्लाइंग एक्टिविटी तो ऑन ग्राउंड तो हम पूरा इंतजाम करके रख सकते हैं तो जो ड्रोन एक्टिविटी है उसका अभी रिसेंटली में तीन बार हुई है ड्रोन एक्टिविटी तो हम हम लोग काफी उसके नजदीक है वो क्रैक हो जाएगा उसमें कोई ऐसी दिक्कत नहीं कि वो क्रैक ना हो सके तो कौन मंगवा रहा है बेसिकली रिसीवर तो, तो कोई को सेंड पर, पर रहा है